ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Malwa Airlines 'ਚ। ਮੇਰਾ ਨਾਮ ਹਰਵਿੰਦਰ ਸਿੰਘ ਤੇ ਮੈਂ ਟੈਕਸੀ ਚਲਾਉਣਾ ਆ। ਆਜੋ ਲੈ ਕੇ ਚੱਲੀਏ ਅੱਜ ਤੁਹਾਨੂੰ ਇੱਕ ਨਵੇਂ ਸਫ਼ਰ ਤੇ। ਆਪਾਂ ਚੱਲੇ ਸੀਗੇ ਸ਼ਿਮਲੇ, ਉਹ ਵੀ 2 ਦਿਨ ਵਾਸਤੇ, ਤੇ ਸਵਾਰੀ ਆਪਾਂ ਨੇ ਮੋਹਾਲੀ ਤੋਂ ਹੀ ਪਿੱਕ ਕਰਨੀ ਸੀਗੀ। ਸਵੇਰ ਦੇ 4 ਵੱਜ ਰਹੇ ਸੀਗੇ, ਧੁੰਦ ਵਾਲਾ ਮਾਹੌਲ ਪੂਰਾ ਕਾਇਮ ਸੀਗਾ ਮੋਹਾਲੀ 'ਚ। ਤੇ ਜਾਂਦੇ ਸਾਰ ਸਵਾਰੀ ਨੇ ਕਰਤੀ ਆਪਾਂ ਨੂੰ ਚਾਹ ਆਫਰ, ਕਹਿੰਦੇ ਪੁੱਤ ਪੀ ਲੈ, ਠੰਡ ਬਹੁਤ ਜ਼ਿਆਦਾ ਹੈ। ਤੇ ਸਵਾਰੀ ਦਾ ਸਮਾਨ ਸਮੂਨ ਲੋਡ ਕਰਕੇ ਸਵਾਰੀ ਨੂੰ ਬਿਠਾ ਕੇ ਆਪਾਂ ਪਾ ਚੁੱਕੇ ਸੀਗੇ ਰੋਡ ਤੇ। ਤੇ ਆਪਾਂ ਗੱਲਾਂ ਗੱਲਾਂ ਵਿੱਚ ਹਿਮਾਚਲ ਐਂਟਰ ਹੋ ਚੁੱਕੇ ਸੀਗੇ। ਹਿਮਾਚਲ ਐਂਟਰ ਹੁੰਦੇ ਸਾਰ 50 ਰੁਪਏ ਦਾ ਟੈਕਸ ਕਟਾ ਕੇ ਹਿਮਾਚਲ ਐਂਟਰ ਹੋ ਕੇ ਆਪਾਂ ਨੇ ਪਵਾਇਆ ਸ਼ਕਤੀ ਵਾਟਰ, ਯਾਨੀ ਕਿ ਪੈਟਰੋਲ। ਹਿਮਾਚਲ 'ਚ ਸਸਤਾ ਹੈ ਤਾਂ ਕਰਕੇ ਇੱਥੋਂ ਪਵਾਇਆ ਸੀਗਾ। ਬਾਕੀ ਪਹਾੜਾਂ 'ਚ ਜਾਣਾ ਹੋਵੇ ਤਾਂ ਗੱਡੀ ਆਪਾਂ ਪੈਟਰੋਲ ਤੇ ਹੀ ਲੈ ਕੇ ਜਾਈਦੀ ਆ। ਬਾਕੀ ਹਿਮਾਚਲ ਐਂਟਰ ਹੁੰਦੇ ਸਾਰ ਧੁੰਦ ਵਗੈਰਾ ਕੁਝ ਨਹੀਂ ਸੀ, ਥੱਲੇ ਤਾਂ ਬਹੁਤ ਜ਼ਿਆਦਾ ਧੁੰਦ ਸੀਗੀ। ਮੈਨੂੰ ਤਾਂ ਡਰ ਸੀਗਾ ਵੀ ਧੁੰਦ ਬਹੁਤ ਜ਼ਿਆਦਾ ਹੋਊਗੀ। ਬਾਕੀ ਵਿਊ ਪੂਰਾ ਘੈਂਟ ਸੀਗਾ, ਚੈੱਕ ਕਰ ਹੀ ਲਿਆ ਹੋਣਾ ਤੁਸੀਂ। ਤੇ ਬਾਕੀ ਰੋਡ ਤਾਂ ਹੁਣ ਠੀਕ ਹੋ ਚੁੱਕਿਆ ਸ਼ਿਮਲੇ ਵਾਲਾ, ਫਲੱਡ ਵਗੈਰਾ ਜਦੋਂ ਆਏ ਸੀਗੇ ਖਰਾਬ ਹੋ ਗਿਆ ਸੀਗਾ। ਸ਼ਿਮਲੇ ਪਹੁੰਚਦੇ ਸਾਰ ਆਪਾਂ ਨੇ ਪੀਤੀ ਕੌਫੀ ਤੇ ਨਾਲੇ ਵਿਊ ਦਾ ਲਿਆ ਨਜ਼ਾਰਾ। ਸਵਾਰੀ ਆਪਣੀ ਨਾਸ਼ਤਾ ਕਰਨ ਚੱਲ ਗਈ ਸੀਗੀ। ਸਵਾਰੀ ਨੂੰ ਨਾਸ਼ਤਾ ਵਗੈਰਾ ਕਰਕੇ ਲਾਇਆ ਆਪਾਂ ਨੇ ਹੋਟਲ, ਉਹਨਾਂ ਨੇ ਰੈਡੀ ਹੋਣਾ ਸੀਗਾ, ਇੰਨੇ ਨੂੰ ਆਪਣਾ ਨਾਸ਼ਤਾ ਕਰ ਲਿਆ ਸੀਗਾ ਆਪਾਂ ਨੇ। ਸਵਾਰੀ ਨੂੰ ਹੋਟਲ ਤੋਂ ਲਿਆ ਕੇ ਆਪਾਂ ਨੇ ਲਿਫਟ ਕੋਲੇ ਡ੍ਰੌਪ ਕਰਤਾ ਸੀਗਾ ਤੇ ਗੱਡੀ ਆਪਾਂ ਨੇ ਲਿਫਟ ਵਾਲੀ ਪਾਰਕਿੰਗ 'ਚ ਲਾ ਲਈ ਸੀਗੀ। ਆਪਾਂ ਨੂੰ ਪਹਿਲਾਂ ਹੀ ਇਨਫੋਰਮੇਸ਼ਨ ਸੀਗੀ ਇੱਥੇ ਆਪਣਾ ਬੰਦਾ ਆਇਆ ਹੋਇਆ ਜੱਗੀ। ਜੱਗੀ ਉਹ ਬੰਦਾ ਆ ਜਿਹਨੇ ਆਪਾਂ ਨੂੰ ਟੈਕਸੀ ਲਾਈਨ 'ਚ ਲੈ ਕੇ ਆਂਦਾ ਸੀਗਾ। ਤੇ ਪਤੰਦਰ ਕੰਬਲ ਲੈ ਕੇ ਸੁੱਤਾ ਪਿਆ ਸੀਗਾ। ਮੈਂ ਕਿਹਾ ਚੱਲ ਬਾਹਰ ਨਿਕਲ, ਤੈਨੂੰ ਦਿਖਾ ਕੇ ਲਿਆਵਾਂ ਦੁਨੀਆ ਕਿੰਨੀ ਸੋਹਣੀ ਆ। ਮਾਲ ਰੋਡ ਜਾਣ ਲਈ ਆਪਾਂ ਲਿਫਟ ਕੋਲੇ ਪਹੁੰਚ ਗਏ ਸੀਗੇ। ਮਾਲ ਰੋਡ ਜਾਣ ਲਈ ਲਿਫਟ ਲੱਗੀ ਹੋਈ ਆ ਉੱਪਰ, ਪਰ ਇੱਥੇ ਤਾਂ ਜਨਤਾ ਹੀ ਬਾਹਲੀ ਸੀਗੀ। ਫਿਰ ਆਪਾਂ ਨੇ ਪੈਦਲ ਯਾਤਰਾ ਹੀ ਕੀਤੀ ਮਾਲ ਰੋਡ ਜਾਣ ਲਈ, ਸਾਹ ਤਾਂ ਬਹੁਤ ਚੜ੍ਹ ਗਿਆ ਸੀਗਾ। ਤੇ ਬਾਕੀ ਆ ਬਾਜ਼ਾਰ ਚੈੱਕ ਕਰੋ, ਇਹ ਮਾਲ ਰੋਡ ਤੋਂ ਥੱਲੇ ਵਾਲਾ ਬਾਜ਼ਾਰ ਆ, ਬਹੁਤ ਭੀੜ ਹੁੰਦੀ ਹੈ ਇੱਥੇ, ਹਰ ਚੀਜ਼ ਮਿਲ ਜੂਗੀ ਤੁਹਾਨੂੰ, ਠੰਡਾਂ ਵਾਲੇ ਕੱਪੜੇ ਖਾਸ ਕਰਕੇ। ਬਾਕੀ ਅੱਗੇ ਜਾ ਕੇ ਦੇਖਿਆ ਆਪਾਂ ਨੇ ਹਿਮਾਚਲੀਆਂ ਦਾ ਡਾਂਸ, ਦੇਖਣ 'ਚ ਤਾਂ ਬੜਾ ਵਧੀਆ ਲੱਗਦਾ ਸੀਗਾ, ਪਤੰਦਰ ਖੜੇ ਹਿੱਲੀ ਜਾਂਦੇ ਸੀਗੇ। ਉਸ ਤੋਂ ਬਾਅਦ ਮੈਂ ਕਿਹਾ ਜੱਗੀ ਆਇਆ ਤੈਨੂੰ ਫੇਮਸ ਕਰ ਦਈਏ। ਅੱਗੇ ਉਹ ਸਨੈਪਚੈਟ ਵਾਲੇ ਬਾਂਦਰ ਜੇ ਵਾਂਗੂ ਜੀਭ ਕੱਢ ਕੇ ਦਿਖਾਉਂਦਾ ਸੀਗਾ ਆਪਾਂ ਨੂੰ। ਫਿਰ ਆਪਾਂ ਮਾਲ ਰੋਡ ਪਹੁੰਚ ਗਏ। ਮਾਲ ਰੋਡ ਪਹੁੰਚ ਕੇ ਦੇਖਿਆ ਕਿ ਇੱਥੇ ਤਾਂ ਭੀੜ ਹੀ ਬਾਹਲੀ ਲੱਗੀ ਹੋਈ ਆ, ਸਟਾਲਾਂ ਵਗੈਰਾ ਲੱਗੀਆਂ ਹੋਈਆਂ ਸੀਗੀਆਂ, ਕਿਉਂਕਿ ਆਪਾਂ ਨਿਊ ਈਅਰ ਤੇ ਗਏ ਸੀਗੇ ਸ਼ਿਮਲੇ। ਤੇ ਵਿਊ ਪੂਰਾ ਘੈਂਟ ਸੀਗਾ, ਠੰਡ ਵੀ ਬਹੁਤ ਜ਼ਿਆਦਾ ਸੀਗੀ ਸ਼ਿਮਲੇ। ਉਸ ਤੋਂ ਬਾਅਦ ਆਪਾਂ ਨੇ ਬਣਾਈ ਇੱਕ ਦੋ ਰੀਲ। ਰੀਲ ਰੂਲ ਬਣਾ ਕੇ ਆਪਾਂ ਨੂੰ ਲੱਗ ਗਈ ਸੀ ਭੁੱਖ। ਜੱਗੀ ਕਹਿੰਦਾ ਮੈਨੂੰ ਮੋਮੋਸ ਖਵਾ, ਜੱਗੀ ਨੂੰ ਮੋਮੋਸ ਖਵਾਏ। ਇੰਨੇ ਨੂੰ ਫਿਰ ਆਪਣੇ ਪੰਜਾਬੀ ਕਿਹੜਾ ਘੱਟ ਆ, ਆਪਣੇ ਪੰਜਾਬੀਆਂ ਦੀ ਭੰਗੜਾ ਪਰਫਾਰਮੈਂਸ ਆ ਗਈ ਸੀਗੀ ਇੱਥੇ। ਤੇ ਆਪਾਂ ਭੰਗੜਾ ਪਰਫਾਰਮੈਂਸ ਦੇ ਕੇ ਬਾਈਆਂ ਦੇ ਭੰਗੜੇ ਦੀ ਕੀਤੀ ਤਾਰੀਫ। ਉਸ ਤੋਂ ਬਾਅਦ ਆਪਾਂ ਥੱਕ ਗਏ ਸੀਗੇ, 2-3 ਘੰਟੇ ਆਪਾਂ ਨੇ ਗੱਡੀ 'ਚ ਆਰਾਮ ਕਰਨਾ ਸੀਗਾ। 2-3 ਘੰਟੇ ਗੱਡੀ 'ਚ ਆਰਾਮ ਕਰਨ ਤੋਂ ਬਾਅਦ ਸੋਹਣੇ ਮੋਹਣੇ ਬਣ ਕੇ ਆਪਾਂ ਨੇ ਫਿਰ ਮਾਲ ਰੋਡ ਵੱਲ ਨੂੰ ਚਾਲੇ ਪਾਤੇ ਸੀਗੇ। ਤੇ ਐਤਕੀ ਆਪਾਂ ਲਿਫਟ 'ਚ ਗਏ ਸੀਗੇ, 20 ਰੁਪਏ ਪਰ ਪਰਸਨ ਲੱਗਦਾ ਆ ਜਾਣ ਦਾ ਵੀ ਤੇ ਆਉਣ ਦਾ ਵੀ। ਤੇ ਆਪਾਂ ਪਹੁੰਚ ਗਏ ਸੀਗੇ ਸ਼ਾਮ ਨੂੰ ਮਾਲ ਰੋਡ। ਮਾਲ ਰੋਡ ਦੇ ਜਾ ਕੇ ਪੂਰੀ ਲਾਈਟਿੰਗ ਵਗੈਰਾ ਘੈਂਟ ਹੋਈ ਹੋਈ ਸੀਗੀ। ਮਾਲ ਰੋਡ ਤੇ ਭੀੜ ਬਹੁਤ ਜ਼ਿਆਦਾ ਸੀਗੀ ਸ਼ਾਮ ਨੂੰ, ਠੰਡ ਵੀ ਬਹੁਤ ਜ਼ਿਆਦਾ ਹੋ ਚੁੱਕੀ ਸੀਗੀ। ਬਾਕੀ ਇਸ ਟਾਈਮ ਤੇ ਨਾ ਵਿੰਟਰ ਟਾਈਮ ਤੇ ਇਹਨਾਂ ਦਾ ਵਿੰਟਰ ਕਾਰਨੀਵਲ ਹੁੰਦਾ ਆ ਹਿਮਾਚਲ ਵਾਲਿਆਂ ਦਾ, ਤੇ ਇਹ ਪੂਰਾ ਸੈਲੀਬ੍ਰੇਟ ਕਰਦੇ ਨੇ ਇਸ ਨੂੰ। ਇਹਨਾਂ ਦਾ ਇੱਥੇ ਵੌਇਸ ਆਫ ਹਿਮਾਚਲ ਵਗੈਰਾ ਕੁਛ ਕੰਪੀਟੀਸ਼ਨ ਵਗੈਰਾ ਵੀ ਚੱਲ ਰਿਹਾ ਸੀਗਾ। ਚਲੋ ਆਪਾਂ ਨੇ ਤਾਂ ਕੀ ਸੁਣਨਾ ਸੀਗਾ, ਆਪਾਂ ਫਿਰ ਮਾਰੀਆਂ ਗੇੜੀਆਂ ਗੂੜੀਆਂ ਇੱਥੇ, ਤੇ ਗੇੜੀਆਂ ਗੂੜੀਆਂ ਮਾਰਦੇ ਆਪਾਂ ਨੂੰ ਲੱਗ ਗਈ ਸੀਗੀ ਭੁੱਖ।
ਫਿਰ ਮਾਲ ਰੋਡ ਤੇ ਹੀ ਢਾਬਾ ਆ ਸ਼ੇਰੇ ਪੰਜਾਬ, ਇੱਥੇ ਆਪਾਂ ਨੇ ਖਾਧੀ ਰੋਟੀ। ਰੋਟੀ ਖਾਣ ਤੋਂ ਬਾਅਦ ਜੱਗੀ ਕਹਿੰਦਾ ਹੁਣ ਰੋਟੀ ਪਚਾ ਲਈਏ, ਪਤੰਦਰ ਕਿਸੇ ਦੇ ਕੁੱਤੇ ਨਾਲ ਪੰਗੇ ਲੈਣ ਲੱਗ ਗਿਆ ਇਹ। ਮੈਂ ਤੂੰ ਐਵੇਂ ਕਟਾਈ ਨਾ ਖਾ ਲਈ ਇੱਥੇ ਕਿਸੇ ਤੋਂ। ਚਲੋ ਉਹ ਤੋਂ ਬਾਅਦ ਮੈਂ ਕਿਹਾ ਮਿੱਠਾ ਖਾਣ ਨੂੰ ਦਿਲ ਕਰਦਾ, ਜੱਗੀ ਨੇ ਖਿਲਾਈਆਂ ਫਿਰ ਆਪਾਂ ਨੂੰ ਗੁਲਾਬ ਜਾਮਣਾ। ਜੱਗੀ ਫਿਰ ਆਪਣੇ ਹੋਟਲ ਚੱਲ ਗਿਆ ਸੀਗਾ ਸਵਾਰੀ ਲੈ ਕੇ, ਆਪਾਂ ਵੀ ਆਪਣੇ ਹੋਟਲ ਆ ਕੇ ਸੋ ਗਏ ਸੀਗੇ ਗੱਡੀ 'ਚ। ਤੇ ਸਵੇਰੇ ਉੱਠ ਕੇ ਆਪਾਂ ਨੇ ਦੇਖਿਆ ਕਿ ਵਿਊ ਪੂਰਾ ਘੈਂਟ ਸੀਗਾ, ਠੰਡ ਵੀ ਬਹੁਤ ਜ਼ਿਆਦਾ ਸੀਗੀ ਸਵੇਰੇ। ਵਿਊ ਚੈੱਕ ਕਰੋ ਸਵੇਰ ਦਾ, ਪੂਰਾ ਘੈਂਟ ਸੀਗਾ, ਧੁੱਪ ਵਗੈਰਾ ਨਿਕਲੀ ਹੋਈ ਸੀਗੀ। ਉਸ ਤੋਂ ਬਾਅਦ ਆਪਾਂ ਨੇ ਪੀਤੀ ਕੌਫੀ, ਤਿਆਰ ਵਗੈਰਾ ਹੋ ਕੇ ਫੇਰ ਆਪਾਂ ਨੇ ਚੱਲ ਗਏ ਸੀਗੇ ਮਾਲ ਰੋਡ। ਅੱਜ ਆਪਣੀ ਸਵਾਰੀ ਨੇ ਸ਼ਾਪਿੰਗ ਵਗੈਰਾ ਕਰਨੀ ਸੀਗੀ ਤੇ ਆਪਾਂ ਨੇ ਆਪਣਾ ਨਾਸ਼ਤਾ ਕਰਨ ਲਈ ਦੇਖਿਆ ਉੱਥੇ ਫਰੂਟ 100 ਰੁਪਏ ਪਰ ਪਲੇਟ ਆ, ਛੋਟੀ ਜਿਹੀ ਪਲੇਟ 100 ਰੁਪਏ ਦੀ ਸੀਗੀ ਹਿਮਾਚਲ। ਹਿਮਾਚਲ 'ਚ ਚੀਜ਼ ਬੜੀ ਮਹਿੰਗੀ ਦਿੰਦੇ। ਬਾਕੀ ਜਦੋਂ ਵੀ ਸ਼ਿਮਲੇ ਆਓ, ਰੂਲ ਔਰ ਰੈਗੂਲੇਸ਼ਨ ਦਾ ਪੂਰਾ ਧਿਆਨ ਰੱਖਿਓ, ਇੱਥੇ ਫੋਟੋ ਖਿੱਚ ਕੇ ਚਲਾਨ ਕਰ ਦਿੰਦੇ ਪੁਲਿਸ ਵਾਲੇ ਤੇ ਸੁਣਦੇ ਵੀ ਨਹੀਂ ਹੈਗੇ। ਤੇ ਬਾਈ ਇੰਨੇ ਨੂੰ ਕਹਿੰਦਾ ਆਪਣੀ ਟਿੱਕੀ ਚੈੱਕ ਕਰ ਲਓ। ਜਿੰਨੇ ਨੂੰ ਆਪਾਂ ਨੇ ਟਿੱਕੀ ਟੁੱਕੀ ਖਾਧੀ, ਇੰਨੇ ਨੂੰ ਫੋਨ ਆ ਗਿਆ ਸੀਗਾ ਸਵਾਰੀ ਦਾ ਕਿ ਆ ਜਾਓ ਹਰਮਿੰਦਰ ਗੱਡੀ ਲੈ ਕੇ, ਆਪਾਂ ਨੇ ਵਾਪਸ ਜਾਣਾ ਆ। ਉਹ ਤੋਂ ਬਾਅਦ ਪਾਰਕਿੰਗ ਪੁਰਕਿੰਗ ਪੇ ਕਰਕੇ ਸਵਾਰੀ ਨੂੰ ਗੱਡੀ 'ਚ ਬਿਠਾ ਕੇ ਆਪਾਂ ਨੇ ਗੱਡੀ ਮੋਹਾਲੀ ਵੱਲ ਨੂੰ ਪਾਤੀ ਸੀਗੀ। ਤੇ ਬਾਕੀ ਉੱਪਰ ਦਾ ਮੌਸਮ ਪੂਰਾ ਘੈਂਟ ਸੀਗਾ, ਧੁੱਪ ਵਗੈਰਾ ਨਿਕਲੀ ਹੋਈ ਸੀਗੀ। ਇਹ ਟਨਲ ਨਿਊ ਬਣੀ ਆ ਸ਼ਿਮਲੇ ਦੇ ਵਾਪਸ ਆਉਂਦੇ ਹੋਏ। ਤੇ ਬਾਕੀ ਜੇ ਕਿਸੇ ਵੀ ਬੰਦੇ ਨੂੰ ਗੱਡੀ ਚਾਹੀਦੀ ਹੋਏ ਤਾਂ ਆਪਾਂ ਨੇ ਬੁਕਿੰਗ ਵਾਸਤੇ ਨੰਬਰ ਸਕਰੀਨ ਤੇ ਦਿੱਤਾ ਹੈ। ਥੱਲੇ ਆ ਕੇ ਤਾਂ ਧੁੰਦ ਬਹੁਤ ਜ਼ਿਆਦਾ ਸੀਗੀ, ਮੌਸਮ ਆਪਣੇ ਦਾ ਖਰਾਬ ਹੀ ਸੀਗਾ, ਪਹੁੰਚਦੇ ਪਹੁੰਚਦੇ ਸ਼ਾਮ ਹੀ ਹੋ ਗਈ ਸੀਗੀ। ਸਵਾਰੀ ਨੂੰ ਛੱਡਣ ਤੋਂ ਬਾਅਦ ਗੱਡੀ ਆਪਾਂ ਨੇ ਘਰ ਵੱਲ ਨੂੰ ਪਾਤੀ ਸੀਗੀ। ਬਾਕੀ ਬਲੌਗ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ।